ਵੇਖੀ ਹੁਣ ਵੇਖ ਤੇਰਾ ਤੇਰੀ ਬਣ ਡਈ ਆਟਾ ਪਾਉਣ ਰੋਟੀਆਂ ਲੱਗੀ ਨਾ ਪਕਾਉਣ। ਲਿਆਵਾਂ ਫੜ ਕੇ ਡੱਬਾ।
ਆਹ ਘਿਓ ਵੀ ਲਾਈ ਮਸਾ ਕੁ।
ਤੇਰੀ ਬਣਾ ਲੈ।
ਮੇਰੀ ਬਣ ਡਈ ਆ ਕਿ ਰੱਜੀ ਦੀ। ਮੇਰੀ ਤਾਂ ਗਾਜਰਾਂ ਦੀ ਸਬਜ਼ੀ ਵੀ ਪਈ ਆ ਮਾਸਾ ਕੁ ਕੱਲ੍ਹ ਵਾਲੀ।
ਅੱਛਾ,
ਲੈ।
ਹਾਂ।
ਕਦੋਂ ਕਦੀ ਆਈ ਆ?
ਖਾਣੀ ਆ ਮੰਮੀ
ਰੱਜੀ ਹੁਣ
ਦੱਸ।
ਕਿੱਥੇ ਪਈ ਆ?
ਰੱਜੀ ਦੱਸਣਾ ਤੈਨੂੰ, ਤੂੰ ਦੱਸਣਾ ਵੀ ਕਦੋਂ ਨਹੀਂ, ਉਹੀ ਗੱਲ ਕਰਨੀ ਜਾਂ ਦੱਸ ਦੇ ਦੱਸ ਦੇ ਇਹਨੂੰ ਕਦੋਂ ਨਹੀਂ ਆਈ।
ਹੱਸੀ ਜਾਂਦੇ ਜੇ, ਕਦੋਂ ਕਦੀ ਆਈ ਆ?
ਮੈਂ ਸ਼ਾਮਾਂ ਦੇ ਬਾਰਾਂ
ਰੱਜੀ ਬਾਰਾਂ ਵਜੇ।
ਆ ਅੱਛਾ, ਆ ਮੇਰੀ ਭੈਣ ਆਈ ਆ।
ਵਜੇ ਆਈ।
ਆਈ ਉਹਦਾ ਮੁੰਡਾ ਨਿੱਕਾ ਜਿਹਾ,
ਹਾਂ।
ਕਿਆ ਹੋਊਗਾ?
ਕਾਲਾ ਜਿਹਾ, ਵੇਖ ਲਓ ਕਾਲਾ ਜਿਹਾ, ਗੌਰ ਨਾਲ ਵੇਖ ਲਓ ਕਾਲਾ ਜਿਹਾ।
ਯਾਰ ਕਾਲਾ ਕਹਿ ਤੂੰ ਆ ਤੂੰ ਕਾਲਾ ਮੈਂ ਮੇਰਾ ਕਾਲਾ ਨਹੀਂ ਜਾਣਾ ਵਾ।
ਆ ਕਾ ਕਾ ਆ ਕਾਲਾ ਜਿਹਾ ਮੁੰਡਾ ਵੇਖ ਲਓ।
ਹਾਂ।
ਆ, ਕੋਈ ਗੱਲ
ਆ ਮੰਮੀ ਆ, ਇਹਦੀ ਨਾਨੀ ਆ ਤੇ ਆ ਇਹਦੀ ਮਾਂ।
ਉਹ ਨਾਨੀ ਥੋੜੀ ਮੈਂ।
ਮਾਂ ਮੂੰਹ ਇੱਧਰ ਨੂੰ ਕਰਨੀ ਡਈ,
ਲੈ ਰੱਜੀ ਕਰ ਲਾ ਨੀ ਚੱਲ।
ਮਾਂ ਵੇ ਸ਼ਰਮਾਉਣ ਹੀ ਬੜੀ ਡਈ। ਆ ਵੇ ਨਿਆਣਾ ਦਾ। ਹਾਂ ਦੱਸ, ਕਿੱਦਾਂ ਦਾ ਲੱਗਿਆ ਤੈਨੂੰ ਇੱਥੇ ਆਣ ਕੇ ਨਾਨਕੇ?
ਨਾ।
ਆ ਚੰਗਾ, ਆ ਚੰਗਾ ਲੱਗਾ।
ਚੰਗਾ ਲੱਗਾ।
ਕੀ ਕੀ ਦਿੱਤਾ ਨਾਨੀ ਨੇ ਤੈਨੂੰ ਖਾਣ ਨੂੰ?
ਆਹ ਬੜਾ ਕੁਛ ਖਾਧਾ ਈ।
ਕੁਝ ਖਾਦਾ ਹੀ ਉਹ।
ਆ ਬਿਸਕੁਟ,
ਕੁਝ ਨਹੀਂ ਖਾਧਾ ਨਾਨੀ ਨੇ ਦਿੱਤਾ?
ਦਿੱਤਾ ਹੀ ਭੁੱਜਿਆ
ਕੀ ਦਿੱਤਾ ਨਾਨੀ?
ਆ ਭੁਜੀਆ ਦਿੱਤਾ, ਬੜਾ ਕੁਛ, ਬਿਸਕੁਟ ਖਾ
ਦਿੱਤਾ ਹੀ।
ਭੁਜਿਆ ਦਿੱਤਾ।
ਬਿਸਕੁਟ ਖਾਧੇ।
ਵੇ ਸਿਸ ਕਾ।
ਤੇ ਦੋਤੇ ਨੂੰ ਕੀ ਖਵਾ ਲਿਆ ਅੱਜ?
ਦੋ ਦਿਨ ਭੁਜੀਆ ਖਵਾ ਲਿਆ, ਬਿਸਕੁਟ ਖਵਾ ਲਏ, ਚਿਪਸ ਖਵਾ ਲਈ, ਬੜਾ ਕੁਛ ਖਾਧਾ ਮੇਰੇ ਦੋਤੇ ਨੇ ਵੇਖੀ।
ਅੱਛਾ ਅੱਛਾ, ਤੇ ਆਪਣੀ ਤੇ ਤੁਹਾਡੀ ਕੁੜੀ ਨੇ ਕੀ ਖਾਧਾ?
ਹਾਂ, ਮੇਰੀ ਕੁੜੀ ਨੇ ਵੀ ਚਾਹ ਪੀਤੀ, ਗਜਰੇਲਾ ਖਾਧਾ, ਬੜਾ ਕੁਛ ਖਾਧਾ ਮੇਰੇ।
ਗਜਰੇਲਾ ਬਣਾਇਆ ਸੀ ਅੱਜ?
ਹਾਂ, ਉਹ ਖਾਧਾ।
ਹੂੰ।
ਤੇ ਦੋ ਰੋਟੀ, ਦੋ ਵਾਰੀ ਚਾਹ ਪੀ ਲਈ ਆ।
ਤੇ ਤੁਸੀਂ ਇਹਦੇ ਕੋਲ ਰੋਟੀਆਂ ਕਿਉਂ ਲਵਾਉਣ ਡੇ ਆ ਵਿਚਾਰੇ? ਅੱਛਾ,
ਹੂੰ।
ਤੁਸੀਂ ਤੇ ਕੀ ਨਾਂ ਰੋਟੀਆਂ ਲਾਈ ਜਾਣ ਡੇ ਜੇ,
ਪਰ ਰੋਟੀਆਂ ਪਕਾਉਣੀਆਂ ਖਾਣੀਆਂ ਨਹੀਂ ਗੀ।
ਕੁੜੀ ਕੋ ਰੋਟੀਆਂ ਲਵਾਉਣ ਡੇ।
ਰੋਟੀਆਂ ਕੁੜੀ ਨੇ ਖਾਣੀਆਂ ਨਹੀਂ, ਪਕਾਉਣੀਆਂ ਨਹੀਂ।
ਕਦੋਂ ਕਦੇ ਆਏ ਰਣਜੀਤ ਸਿੰਘ?
ਜੀ ਤਿੰਨ ਤਿੰਨ ਵਜੇ ਦੇ।
ਤਿੰਨ ਵਜੇ ਦੇ।
ਕੀ ਸੇਵਾ ਕੀਤੀ ਤੁਹਾਡੀ ਇਹਨੇ?
ਬੜੀ
ਸੇਵਾ ਚਾਹ ਪਾਣੀ ਦੀ ਸੇਰੀ ਕੀਤੀ।
ਅੱਛਾ, ਤੇ ਸੇਵਾ 'ਚ ਕੋਈ ਕਮੀ ਤਾਂ ਨਹੀਂ ਰਹਿ ਗਈ?
ਹੁਣ ਕਹਿੰਦਾ ਕੋਈ
ਨਹੀਂ।
ਨਹੀਂ।
ਅੱਛਾ, ਤੇ ਕਿੱਦਾਂ ਆਉਣਾ ਹੋਇਆ?
ਹਮ,
ਆਖੋ
ਜੀ ਜੂ ਲੱਗ ਗਿਆ ਇੱਥੇ ਤੁਹਾਡਾ?
ਹਾਂ ਲੱਗ ਗਿਆ।
ਹਾਂਜੀ, ਤੁਹਾਡਾ?
ਸਾਡੇ ਆਹੋ ਲੱਗ ਗਿਆ ਜੀਤ।
ਹੂੰ।
ਉਹ ਵੇਖੀ ਕੋਟਨ ਕਰੀ ਜਾਂਦਾ ਸਾਨੂੰ।
ਅੱਛਾ, ਆਹ ਉਹਦਾ ਮੁੰਡਾ ਵਾ ਤੇ ਆਹ ਮੈਂ ਜੇ ਦੇਖ ਸਕਦੇ, ਤੇ ਆਹ ਰੋਟੀ ਲੱਥਣ ਡਈ ਆ। ਆਹ ਵੇਖ ਲਓ ਮੰਮੀ ਸਾਡੀ ਦਾ ਹਾਸਾ,
ਵੇਖੀ ਹੱਥ ਤੇ ਚੱਲ ਜਾ ਪਰੇ ਕਰ ਲਾ ਮੈਂ
ਹੱਸਦੀ ਐ ਜਿੱਦਾਂ ਕਿ ਨਾਂ ਲੈਂਦੇ ਆ।
ਲੱਛੀ ਲੈਣੇ ਮਾਰ ਕੋ।
ਆਹ ਵੇਖ ਲਓ, ਇਹਨੇ ਖੁਦ ਹੀ ਦੱਸਤਾ ਕਿ ਮੈਂ ਲੱਸੀ ਲੈਣ ਵਾਲੇ ਵਾਂਗੂ ਹੱਸਦੀ ਆ।
ਰੱਜੀ ਨੇ ਕੱਲ ਗੱਲਾਂ ਦੱਸਣੀਆਂ ਉੱਥੇ ਤੱਕ ਇਹਨਾਂ ਨੂੰ।
ਵਿਚਾਰੀ ਨੂੰ ਅੱਜ ਰੋਟੀ ਪਕਾਉਣ ਡਿਆ, ਘਰ ਵੀ ਰੋਟੀ ਵਿਚਾਰੀ ਲਾਉਂਦੀ ਤੇ ਇੱਥੇ ਵੀ ਰੋਟੀ ਡਈ ਲਾਉਣ।
ਤੇ ਫੇਰ ਕੀ ਆ?
ਆਹੋ, ਤੈਨੂੰ ਆ ਇਹਨੂੰ ਤਰਸ ਨਹੀਂ ਆਉਂਦਾ? ਤੇ ਉਹ ਵਿਚਾਰਾ ਉਹਦਾ ਮੁੰਡਾ ਕੀ ਕਹਿੰਦਾ ਹੋਊਗਾ?
ਇਹਨੂੰ
ਆਖ ਕੋਈ ਨੀ, ਮੈਂ ਨਾ ਆਖ ਮੈਂ ਨੀ ਕੁਛ ਵੀ ਆਂਦਾ।
ਮੈਂ ਕੁਛ ਨਹੀਂ ਆਂਦਾ।
ਹਾਂ,
ਕਿਉਂ ਨਹੀਂ ਆਂਦਾ ਕਿ ਮਾਂ ਰੋਟੀ ਘਰ ਵੀ ਲਾਉਂਦੀ ਤੇ ਇੱਥੇ ਵੀ ਲਾਉਣ ਦੇ
ਆ ਫੇਰ ਕੀ ਪਕਾਉਣੀ ਆ? ਪਕਾਉਣੀਆਂ ਨੀ ਗੀਆਂ, ਤੂੰ
ਹੈਂ?
ਦੇਸੀ ਘਿਓ ਆ ਕੇ ਕਿਰਕੀ ਜਿਹੜਾ
ਕਹਦਾ ਪਕਾਉਣੀਆਂ ਨਹੀਂ? ਇਹ ਤੇ ਫੈਟ ਵੱਜਿਆ ਵਾ।
ਇਹ ਰਿਫੈਂਡ ਨਾਲ ਲੱਗੇ ਰੋਟੀ ਚੋਪੜਨ
ਤੇ ਦੂਜੇ ਨਹੀਂ, ਉਤਰਾ ਹੀ ਆ, ਘਿਓ
ਕੀੜੀਆਂ ਵਿੱਚ ਪਈਆਂ।
ਉਧਰ ਹੀ।
ਵਾਲੀ ਰੋਟੀਆਂ ਪਕਾਈਆਂ, ਕੀੜੀਆਂ ਨਹੀਂ। ਉਹ ਦੂਜਾ ਮਾਰਾ ਦੇਸੀ ਲਿਆਵਾਂ ਫਿਰ।
ਚੱਲ ਲਾ ਲਾ ਇਹਦੇ ਨਾਲ ਕਿ ਦੇਸੀ ਲਾਇਆ।
ਤੇ ਇਹ ਗਈ ਹੈ ਦੇਸੀ ਘਿਓ ਲੈਣ, ਜਾ ਛੇਤੀ ਜਾ। ਆ ਸਿੱਖਣੀ ਹੋਏ ਰੋਟੀ ਪਕਾਉਣ ਦੀ ਸਿਖਾ ਦੋਗੇ?
ਆਹੋ ਸਿਖਾ ਦਾਂ।
ਆਹੋ, ਆ ਚੁੱਲ੍ਹਾ
ਬਸ ਕੋਟੀਆਂ ਗੱਲਾਂ ਕਰ ਨਹੀਂ ਭੈਣਾ।
ਦਿਖਾ ਦਿਖਾ ਲਈ ਕੀ
ਆਹ ਤਵਾ ਮਾੜਾ ਹੋ ਗਿਆ ਨੀ ਮੇਰਾ ਵੇ।
ਆਏਗੀ।
ਹੂੰ।
ਆਹੋ, ਤਵਾ ਕਹਿੰਦੀ ਮਾੜਾ ਹੋ ਗਿਆ ਵਾ।
ਉਹ ਡੇਢ ਸੌ ਦਾ ਆਉਣਾ ਤਵਾ ਤੇਰਾ।
ਹਾਂ, ਡੇਢ ਸੌ ਦਾ ਲੈਣੀ ਹੈ, ਡੇਢ ਸੌ ਦਾ ਭੈਣਾ, ਡੇਢ ਸੌ ਦਾ ਲਿਆਵਾਂਗੇ।
ਅਰੇ ਹਾਂ, ਡੇਢ ਸੌ ਦਾ।
ਆ ਵੀ ਰੋਟੀਆਂ ਗਰਮ ਕਰਨੀਆਂ, ਆ ਵੀ ਖਾਧੀਆਂ ਜਾਣੀਆਂ। ਮੈਨੂੰ ਭੁੱਖ ਲੱਗੀ, ਸਿਰ ਪੀੜ ਬੜੀ ਹੋਣ ਡਈ। ਮੈਨੂੰ ਤੇ ਮਿਲ ਤੇ ਲੈ ਗਈ ਤੇ ਅਸੀਂ ਲਿਆਉਣਾ ਆ ਕਰ ਲੈਂਦੇ ਹੁਣ।
ਤੇ ਖਾ ਲੈ। ਆ ਵੀ ਤੱਤੀ ਕਰ ਲਾ।
ਲਿਆਂਦਾ ਨੀ ਫਿਰ ਚੁੱਲ੍ਹਾ ਜੋ ਕਹਿਣ ਡੇ?
ਨਹੀਂ, ਗੈਸ ਉਹ ਲਿਆਉਣਾ ਸੀ ਕੈਨੀ ਆਈ ਨਹੀਂ, ਇੱਥੇ ਇੱਥੇ ਕਰ ਲਾ।
ਕੈਨੀ? ਅੱਛਾ ਅੱਛਾ।
ਹੂੰ।
ਕਿਉਂ ਨਹੀਂ ਲਿਆਂਦੇ ਫਿਰ?
ਉਹ ਵੱਡੀ ਆ, ਉਹ ਰੇਟ ਹੀ ਬੜਾ ਮਹਿੰਗਾ ਲਾਉਣ ਡਏ।
ਵਿੱਚ ਬਸ ਨਾ ਉਹ ਕੋ ਗੱਲਾਂ ਕਰੀ।
ਕਿੰਨੇ ਦੀ?
ਹੂੰ।
ਕਿੰਨੇ ਦੀ?
ਫਿਰ ਇੱਕ ਹੋਰ ਚੋਪੜ ਲਾ ਪਹਿਲਾਂ, ਪਕਾ ਲਾ, ਫਿਰ ਲਾ ਚੋਪੜਨੀ।
ਹਾਂ।
ਅੱਛਾ।
ਹੂੰ। ਉਹ ਸਵੇਰੇ ਸਾਹਿਬ ਬਟਾਲੇ ਉੱਥੋਂ ਲਿਆਵਾਂਗੇ ਸ਼ਹਿਰੋਂ।
ਅੱਛਾ।
ਉਹ ਸਵੇਰੇ ਸ਼ਹਿਰੋਂ ਲਿਆਵਾਂਗੇ।
ਹਾਂ
ਇਹਨੂੰ ਮਾਤਾ ਨੂੰ ਖੜਾਂਗੇ ਨਾਲ।
ਅੱਛਾ, ਤੇ ਕੀ ਸ਼ੋਪਿੰਗ ਕਰਕੇ ਆਓਗੇ ਸਵੇਰੇ?
ਆਹ।
ਆ ਸੋਫਣ ਜਾਣਾ ਕਰਨਾ। ਹਾਂ, ਮੇਰੇ ਪੰਜਾਹ ਰੁਪਈਏ ਮੋੜ ਦੇ।
ਅੱਛਾ। ਮੇਰੇ ਕੋਲ ਹੈ ਨਹੀਂ ਪੰਜਾਹ ਪੰਜੂਹ ਰੁਪਈਏ ਤੇਰੇ।
ਹੂੰ।
ਹਾਂ, ਵੀਹਾਂ ਦਾ ਦਹੀਂ ਆਖਿਆ ਤਾਂ ਪੰਜਾਹ ਲਿਆਇਆ ਦਹੀਂ ਪੰਜਾਹ ਦਾ।
ਅੱਛਾ। ਅੱਛਾ।
ਹੂੰ। ਹਾਂ।
ਤੇ ਦਹੀਂ ਵੀ ਤੂੰ ਹੀ ਖਾਣਾ ਵਾ।
ਦਹੀਂ ਆਹੋ ਜੇ ਠੰਡ 'ਚ ਦਹੀਂ ਖਾਣਾ ਵਾ।
ਤੇ ਹੋਰ ਕੀ।
ਨਾ ਜਾ ਕੇ ਬੁੱਕ ਧੋ।
ਮੂੰਹ ਭਗਤ।
ਪਹਿਲਾਂ ਢੱਕਣ ਕਿੱਥੇ ਰੱਜੀਏ?
ਢੱਕਣ ਤੂੰ ਹੀ ਰੱਖਿਆ ਹੋਣਾ ਕਿਤੇ।
ਹਾਂ।
ਆ ਪਿਆ। ਰੱਜੀ ਘਰ 'ਚ ਬੜੀ ਬੜੀ ਵੱਡੀਆਂ ਲਾਉਂਦੇ ਹੁੰਦਾ ਨਿੱਕੀ ਨਿੱਕੀਆਂ।
ਆਹ।
ਪਰ ਇਹਨੂੰ ਕਾਲਾ ਕੀ ਦਿਆਂ ਵਾ।
ਅੱਛਾ।
ਆ
ਅੱਛਾ।
ਵੱਡੀ ਜਾਂਦਾ ਵਾ, ਹੱਸਾ ਹੱਸਾ ਕਰੀ ਜਾਂਦਾ ਕਰੀ ਜਾਂਦਾ ਵਾ।
ਅੱਛਾ। ਕਰੀ ਜਾਂਦੀ ਹੈ। ਰੋਟੀਆਂ ਤੈਨੂੰ ਲਾਉਣੀਆਂ ਨਹੀਂ ਆਉਂਦੀਆਂ, ਅਕਲ ਵੇਲਾ ਤੈਨੂੰ।
ਤੈਨੂੰ ਬੜੀ ਆਉਂਦੀਆਂ ਵਾ, ਤੈਨੂੰ ਬੜੀ ਹੈਗੀ ਆ।
ਅਕਲ ਮੌਤ ਹੈ ਨਹੀਂ ਤੈਨੂੰ। ਅਕਲ ਹੁੰਦੀ ਤੇ ਤੂੰ ਇੱਥੇ ਹੋਣਾ ਆ।
ਹੋਰ ਕਿੱਥੇ ਜਾਣਾ ਸੀ? ਹੋਰ ਤੇਰੇ ਪਿਓ ਕੋਈ ਆਉਣਾ ਸੀ?
ਆਹੋ ਆਹੋ, ਨਸ ਰੋਟੀਆਂ ਤੈਨੂੰ ਲਾਉਣੀਆਂ ਨਹੀਂ ਆਉਂਦੀਆਂ।
ਹੋਰ ਤੇਰੇ ਪਿਓ ਵੇਖ ਲਾ, ਵੇਖ ਲਾ, ਇਸ ਤਰ੍ਹਾਂ ਗੱਲਾਂ ਹੁੰਦੀਆਂ ਹੀ ਉਹਨਾਂ ਨੇ ਤੁਹਾਡੇ ਘਰ ਵੀ ਹੁੰਦੀਆਂ ਸੀ ਨਾਲੇ।
ਹੱਸਦੀ ਵੇਲ।
ਹੋਰ ਤੇਰੇ ਪਿਓ ਕੋ ਜਾਣਾ।
ਆਹ।
ਇਹੋ ਗਰਮ ਕਰਕੇ ਖਾ ਲੈਣੀ ਰੋਟੀ, ਇਹੋ ਗਰਮ ਕਰਕੇ ਖਾ ਲਈ।
ਹੂੰ। ਹਾਂ। ਜਾ।
ਤਵੇ ਤੇ ਬੜੀ।